ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਰਾਤ ਆਪਾਂ ਜੀ ਵੀਡੀਓ ਪਾਈ ਸੀ, ਜਿਹੜੇ ਬੰਦੇ ਆਪਣੇ ਕੋਲੋਂ ਭੱਜ ਗਏ ਸੀ। ਦੇਖੋ ਜੀ, ਸਵੇਰੇ ਉਹਨਾਂ ਨੇ ਕੀਤਾ ਮੈਸੇਜ, ਅਖੇ ਤੂੰ ਕਹਿੰਦਾ ਵੀ ਛਿੱਤਰ ਮਾਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਤੂੰ ਮੈਨੂੰ ਪੈਸੇ ਨਹੀਂ ਦਿੱਤੇ, ਮੇਰੀ ਕੁੜੀ ਬਿਮਾਰ ਸੀ, ਤੂੰ ਪੁੱਛਿਆ ਨਹੀਂ। ਵੀਰ ਜੀ, ਇਹਦਾ ਘਰੋਂ ਫੋਨ ਆਉਂਦਾ ਸੀ, ਨਾਲ ਆਪਾਂ ਇਹਨਾਂ ਦੇ ਭਾਈਚਾਰੇ ਜਿਹੜੇ ਬੰਦੇ ਹੋਰ ਵੀ, ਉਹ ਵੀ ਦੱਸ ਦੇਣਗੇ, ਉਹ ਦੂਜੀ ਮਸ਼ੀਨ ਤੇ ਭੇਜੇ ਆ। ਇਹ ਫਿਰ ਆਪਾਂ ਕੱਲ੍ਹ ਦੀ ਆਪ ਚਲਾ ਰਹੇ ਹਾਂ। ਚਲੋ ਅੱਜ ਡਰਾਈਵਰ ਦੂਜਾ ਵੀ ਆ ਜਾਊਗਾ। ਇਹ ਤਿੰਨ ਬੰਦੇ ਸੀਗੇ ਜੀ, ਮੈਂ ਤੁਹਾਨੂੰ ਦੱਸਿਆ ਸੀਗਾ, ਇਹ ਗੁਰਪ੍ਰੀਤ ਬਘੇਲਾ, ਲਾਡੀ, ਰਣਜੀਤ ਲਾਡੀ ਖੁਖਰਾਣਾ ਤੇ ਕਾਲਾ ਸੋਸਲ। ਇਹ ਗੁਰਪ੍ਰੀਤ ਬਘੇਲੇ ਨੇ ਆਪਣੇ ਨਾਲ ਬੰਦੇ ਰਖਾਏ ਸੀਗੇ ਜੀ ਸਾਰੇ। ਤੇ ਇਹਨਾਂ ਨਾਲ ਆਪਣੀ 15-15 ਹਜ਼ਾਰ ਰੁਪਈਏ ਦੀ ਗੱਲ ਹੋਈ ਸੀ ਵੀ 15-15 ਹਜ਼ਾਰ ਰੁਪਈਆ ਤੁਹਾਨੂੰ ਐਡਵਾਂਸ ਦੇਵਾਂਗੇ ਅਸੀਂ, 10-10 ਹਜ਼ਾਰ ਰੁਪਈਆ, ਭਾਵੇਂ 15 ਇੱਕੇ ਵਾਰ ਲੈ ਲਓ ਤੇ ਚਾਹੇ 10,000 ਰੁਪਈਆ ਤੁਸੀਂ ਹੁਣ ਵਰਤ ਲਓ ਤੇ 5000 ਆਪਾਂ ਤੁਹਾਨੂੰ ਤੁਰਨ ਲੱਗੇ ਆਪਦੇ ਘਰੇ ਸੌਦਾ ਪੱਤਾ ਦੇ ਕੇ ਜਾਇਓ। ਠੀਕ ਆ ਜੀ, ਉਹ ਵੀ ਇਹਨਾਂ ਨੇ ਪੈਸੇ ਲੈ ਲਏ ਜੀ। ਫਿਰ ਇਹਨੇ ਇੱਕ ਗੱਲ ਹੋਰ ਕਹੀ, ਕਹਿੰਦਾ ਮੇਰੀ ਲੱਤ ਦਰਦ ਕਰਦੀ ਸੀ, ਤੂੰ ਮੈਨੂੰ ਦਵਾਈ ਨਹੀਂ ਦਵਾਈ। ਚਲੋ ਠੀਕ ਆ ਜੀ, ਉਹ ਤਾਂ ਰੱਬ ਜਾਣਦਾ ਵੀ ਕਿਹੜਾ ਬੰਦਾ ਮਾਲਕ ਇਹੋ ਜਿਹਾ ਹੋਊਗਾ ਵੀ ਡਰਾਈਵਰ ਦੀ ਲੱਤ ਦੁਖਦੀ ਹੋਵੇ ਤੇ ਕੰਮ ਚੱਲਦਾ ਹੋਵੇ, ਸੀਜ਼ਨ ਲਵਾਉਣਾ ਹੋਵੇ ਤੇ ਉਹਨੂੰ ਦਵਾਈ ਨਾ ਦਵਾਵੇ। ਤੁਸੀਂ ਵੀ ਸਾਨੂੰ ਦੱਸਿਓ ਕਮੈਂਟ ਕਰਕੇ ਵੀ ਇਹਦੇ ਵਿੱਚ। ਚਲੋ ਉਹ ਵੀ ਨਿਬੜਿਆ ਇਹਦਾ ਕੰਮ ਵੀ ਮੈਨੂੰ ਤਾਂ ਲੱਤ ਬਾਰੇ ਇਹ ਗੱਲ ਕਰਦਾ ਹੁੰਦਾ ਸੀ, ਮੇਰੇ ਨਾ ਲੱਤ 'ਚ ਪੀੜ ਪੈਣ ਲੱਗ ਜਾਂਦੀ ਹੈ ਤੇ ਜਾ ਕੇ ਆਪਾਂ, ਮੇਰੀ ਵੀ ਲੱਤ 'ਤੇ ਸੱਟ ਵੱਜੀ ਆ ਜੀ। ਤੇ ਮੈਂ ਕਿਹਾ ਜਿੱਥੋਂ ਮੈਂ ਦਵਾਈ ਲੈ ਕੇ ਆਉਂਦਾ ਯਾਰ, ਤੈਨੂੰ ਉੱਥੇ ਦਵਾਈ ਦਵਾਵਾਂਗੇ, ਤੈਨੂੰ ਇੱਕ ਵਾਰ ਵਿਖਾਵਾਂਗੇ। ਠੀਕ ਆ ਜੀ, ਕਹਿੰਦਾ ਠੀਕ ਆ। ਤੇ ਪਰ ਇਹਨੇ ਦਵਾਈ ਦਵਾਉਣ ਬਾਰੇ ਨਹੀਂ ਕਿਹਾ ਵੀ ਮੇਰੀ ਲੱਤ ਦਰਦ ਕਰਦੀ ਆ। ਸਭ ਤੋਂ ਵੱਡਾ ਆਪਣੇ ਸਹੁੰ ਨੇਮ ਹੁੰਦੀ ਆ। ਸਹੁੰ ਝੂਠੀ ਵੀ ਮਾੜੀ ਤੇ ਸੱਚੀ ਵੀ ਮਾੜੀ, ਪਰ ਜਦੋਂ ਗੱਲ ਆ ਜਾਵੇ ਵੀ ਤੁਸੀਂ ਸਾਡੇ ਨਾਲ ਐਂ ਕੀਤਾ, ਸਾਨੂੰ ਦਵਾਈ ਨਹੀਂ ਦਵਾਈ। ਹੁਣ ਆਪਾਂ ਸਬੂਤ ਤਾਂ ਕੀ ਦੇ ਸਕਦੇ ਹਾਂ, ਪਰ ਤੁਸੀਂ ਵੀ ਸਿਆਣੇ ਆ, ਕੋਈ ਵੀ ਆਪਦੇ ਬੰਦੇ ਨੂੰ ਦਵਾਈ ਤੋਂ ਬਿਨਾਂ ਕਿਵੇਂ ਰੱਖ ਸਕਦਾ, ਹੈ ਨਾ? ਤੇ ਇਹਦੇ ਘਰੋਂ ਫੋਨ ਆਉਂਦਾ ਸੀਗਾ ਵੀ ਕੁੜੀ ਨੇ ਦਵਾਈ ਦਵਾਉਣੀ ਆ, ਤੇ ਇਹ ਉਹਨੂੰ ਫੋਨ ਕਰਦਾ ਸੀਗਾ ਵੀ ਤੂੰ ਉਧਾਰ ਲੈ ਲਾ ਜਾ ਕੇ, ਵਿਹਲੇ ਬੈਠੇ ਸੀ ਅਸੀਂ ਉਸ ਦਿਨ, ਤੂੰ ਜਾ ਕੇ ਮੇਰੀ ਡਾਕਟਰ ਨਾਲ ਗੱਲ ਕਰਾ। ਮੈਂ ਕਿਹਾ ਯਾਰ ਕਿੰਨੇ ਪੈਸੇ ਚਾਹੀਦੇ? 1000 ਰੁਪਏ। ਮੈਂ ਕਿਹਾ ਯਾਰ ਪੈਸੇ ਆਪਾਂ ਪਾ ਦਿੰਦੇ ਦਵਾਈ ਵਾਸਤੇ, 1000-1200 ਰੁਪਏ ਦੀ ਕਿੱਡੀ ਕੁ ਗੱਲ ਹੁੰਦੀ ਹੈ ਨਾ। ਹੁਣ ਕੁੜੀ ਬਿਮਾਰ ਆ, ਚਲੋ ਪੈਸੇ ਪਾਉਣ ਦਾ ਹੱਕ ਵੀ ਸੀਗਾ ਆਪਣਾ। ਇਹਨੇ ਮੈਨੂੰ ਪੈਸੇ ਪਾਉਣ ਬਾਰੇ ਨਹੀਂ ਕਿਹਾ। ਸ਼ਾਮ ਤੱਕ ਇਹਦਾ ਹੋਰ ਥਾਈਂ ਟੱਕਰਾਂ ਟੁੱਕਰਾਂ ਮਾਰਦਾ ਰਿਹਾ, ਨਾ ਗੱਲ ਬਣੀ। ਸ਼ਾਮ ਨੂੰ ਮੈਨੂੰ ਕਹਿੰਦਾ 1000 ਰੁਪਈਆ ਪਾ ਦੇ। ਆਪਣੇ ਕੋਲੇ ਐਂਟਰੀਆਂ ਹੈਗੀਆਂ ਜੀ, ਆਪਾਂ ਸਾਰੀਆਂ ਐਂਟਰੀਆਂ ਦਿਖਾ ਦਾਂਗੇ ਵੀ ਕਿਸ ਕਿਸ ਦਿਨ ਨੂੰ ਆਪਾਂ ਇਹਨੂੰ ਪੈਸੇ ਪਾਏ। ਚਲੋ ਇਹ ਤਾਂ ਹੋ ਗਈ ਜੀ ਇਹਦੀ ਗੱਲ। ਤੇ ਜਿਹੜਾ ਇਹਨੇ ਕਾਲਾ ਰਖਾਇਆ ਸੀਗਾ, ਹਜੇ ਅਸੀਂ ਆ ਕੇ ਮਸ਼ੀਨ ਨੂੰ ਹੱਥ ਹੀ ਲਾਇਆ ਤੇ ਉਹਦੇ ਘਰੋਂ ਫੋਨ ਆਉਣਾ ਸ਼ੁਰੂ ਹੋ ਗਿਆ ਵੀ ਕਿਸ਼ਤ ਵਾਲੇ ਘਰੇ ਆਏ ਆ ਤੇ 5000 ਰੁਪਈਆ। ਇਹਨਾਂ ਨੇ ਮੈਨੂੰ ਕਿਸ਼ਤ ਦਾ ਕਿਹਾ ਤੇ ਮੈਂ ਇਹਨਾਂ ਨੂੰ ਕਿਹਾ ਯਾਰ ਹਜੇ ਕੰਮ ਕੁੰਮ ਤਾਂ ਚੱਲ ਲੈਣ ਦਿਓ, ਵੀ ਆਪਾਂ ਘਰੋਂ ਆਏ ਹਾਂ, ਅਕਸਰ ਪੈਸੇ ਲੱਗ ਕੇ ਹੀ ਆਉਂਦੇ, ਹਜੇ ਆਪਾਂ ਕਮਾਇਆ ਤਾਂ ਕੁਛ ਹੈ ਨਹੀਂ, ਹਜੇ ਤਾਂ ਮਸ਼ੀਨ ਨੂੰ ਆਪਾਂ ਆ ਕੇ ਹੱਥ ਹੀ ਲਾਇਆ। ਨਹੀਂ ਜੀ ਉਹ ਤਾਂ ਐਂ ਆ ਜਿਉਂ ਆ, ਮੈਂ ਸਾਰ ਲੂੰਗਾ, ਤੂੰ ਇਹਨੂੰ ਇੱਕ ਵਾਰ 5000 ਰੁਪਈਆ ਪਾ। ਚਲੋ ਇਹ ਵੀ, ਉਹ ਵੀ 5000 ਰੁਪਈਆ ਪਵਾ ਲਿਆ ਕਾਲੇ ਨੇ, ਕਾਲੇ ਨੂੰ ਪਵਾਤਾ ਇਹਨੇ, ਜਿਹੜਾ ਇਹਨੇ ਬੰਦਾ ਰਖਾਇਆ ਸੀ। 10 ਕੁ ਦਿਨ ਲੰਘੇ ਤੇ ਜਿਹੜਾ ਲਾਡੀ ਆ, ਰਣਜੀਤ ਲਾਡੀ, ਉਹਦਾ ਫੋਨ ਆ ਗਿਆ, ਬਾਈ ਜੀ ਕਿਸ਼ਤ ਆ ਗਈ ਆ, 3000 ਰੁਪਈਆ ਚਾਹੀਦਾ। ਚਲੋ ਆਪਣਾ ਪਾਰਟਨਰ ਸਮਝ ਲਓ, ਕਿਵੇਂ ਮਰਜ਼ੀ ਹੈ ਨਾ, ਆਪਣਾ ਦੋਸਤ ਸਮਝ ਲਓ, ਆਪਾਂ ਉਹਨੂੰ ਕਹਿ ਕੇ 3000 ਰੁਪਈਆ ਉਹਦੇ ਵੀ ਖਾਤੇ ਪਵਾ ਤਾ। ਇਹ ਵੀ ਇਹਨੂੰ ਕਿਸ਼ਤ ਵਾਲੇ ਦਾ ਫੋਨ ਜ਼ਰੂਰ ਆਉਂਦਾ ਸੀਗਾ, ਪਰ ਇਹਨੇ ਰੱਬ ਨੂੰ ਜਾਨ ਦੇਣੀ ਆ ਵੀ ਮੈਨੂੰ ਕਿਸ਼ਤ ਬਾਰੇ ਨਹੀਂ ਕਿਹਾ। ਤੇ ਇਹਨੇ ਪਤਾ ਨਹੀਂ ਆਪਾਂ ਨੂੰ ਕਿਸੇ ਤੋਂ ਪੈਸੇ ਲਏ ਜਾਂ ਨਹੀਂ ਲਏ, ਹੈ ਨਾ, ਤੇ ਉਹ ਇਹਨੂੰ ਪਤਾ ਹੋ ਸਕਦਾ। ਤੇ ਜੇ ਆਪਾਂ ਨੂੰ ਕਹਿੰਦਾ ਵੀ ਹੁਣ ਮੰਨ ਲਓ ਵੀ ਆਪਾਂ ਹੋਰ ਬੰਦੇ ਵੀ ਸੱਦੇ ਆ, ਪੈਸੇ ਤਾਂ ਉਹਨਾਂ ਨੂੰ ਵੀ ਦੇਣੇ ਪੈਣੇ ਆ ਨਾ, ਪਾਏ ਵੀ ਆ ਪੈਸੇ ਆਪਾਂ। ਤੇ ਜੇ ਆਪਾਂ ਇਹਦੀ ਕਿਸ਼ਤ ਕੋਈ 2-3 ਹਜ਼ਾਰ, 4000 ਰੁਪਈਆ ਸੀ, ਤਾਂ ਆਪਾਂ ਪਾਉਂਦੇ ਹੀ ਖੱਬਾ ਸੱਜਾ ਕਰਕੇ। ਪਰ ਇਹ ਕੋਈ ਭੱਜਣਾ, ਰਾਤ ਨੂੰ ਭੱਜ ਜਾਣਾ, ਕਿਸੇ ਮਸਲੇ ਦਾ ਹੱਲ ਤਾਂ ਹੈ ਨਹੀਂ ਬਾਈ ਜੀ। ਇਹ ਬੰਦਾ ਰਾਤ ਨੂੰ ਭੱਜ ਗਿਆ। ਅੱਜ ਮੈਨੂੰ ਮੈਸੇਜ ਕਰਦਾ ਵੀ ਤੂੰ ਵੀਡੀਓ ਪਾਉਂਦਾ ਹੈ, ਅਸੀਂ ਤੈਨੂੰ ਵੇਖ ਲਾਂਗੇ, ਤੁਹਾਡਾ ਕੇਸ ਕਰਾਂਗੇ ਲੇਬਰ ਕੋਰਟ ਦੇ ਵਿੱਚ, ਤੁਹਾਡੇ ਤੇ ਕੇਸ ਕਰੇ। ਇੱਕ ਤਾਂ ਜੀ ਪੈਸੇ ਲੈ ਲਏ ਸਾਡੇ ਤੋਂ ਨਾ, ਦੂਜਾ ਨੰਬਰ ਕੇਸ ਕਰੋ। ਮੈਂ ਕਿਹਾ ਵੀ ਕੇਸ ਕਰ। ਮੈਂ ਮੈਸੇਜ ਪਾਇਆ ਵੀਰੇ ਉਹਨੂੰ, ਪਰ ਉਹਨੇ ਰਿਪਲਾਈ ਨਹੀਂ ਕੀਤਾ ਅਜੇ। ਮੈਂ ਕਿਹਾ ਵੀ ਤੂੰ ਮੇਰੇ ਆਉਣ ਤੋਂ ਪਹਿਲਾਂ ਕੇਸ ਕਰ, ਉੱਥੇ ਵੀ ਪਤਾ ਅਕਸਰ ਲੱਗੂਗਾ, ਆਪਾਂ ਐਂਟਰੀਆਂ ਕੱਢ ਕੇ ਵਿਖਾਵਾਂਗੇ ਵੀ ਕੀ ਕਿਵੇਂ ਪੈਸੇ ਪਾਏ। ਫਿਰ ਬਾਕੀ ਅਸੀਂ ਕਾਗਜ਼ ਲਿਖਿਆ ਹੋਇਆ, ਉਹਦੇ ਤੇ ਸਾਰੀਆਂ ਗੱਲਾਂ ਲਿਖੀਆਂ ਵੀ ਕਿਵੇਂ ਕਿਵੇਂ ਪੈਸੇ ਆਪਾਂ ਦੇਣੇ ਆ। ਫਿਰ ਵੀ ਆਪਾਂ ਪੈਸੇ ਦਿੰਦੇ ਰਹੇ ਜਿੰਨੇ ਕੁ ਜੋਗੇ ਸੀਗੇ।
ਅਸੀਂ ਤੂੰ ਸਾਡੇ ਪਿੰਡ ਆ ਕੇ ਵੇਖੀਂ, ਯੇ ਵੋ। ਮੈਂ ਮੈਸੇਜ ਪਾਇਆ, ਮੈਂ ਕਿਹਾ ਵੀ ਤੂੰ ਘਰੇ ਜਾ ਕੇ ਮੈਨੂੰ ਇੰਨਾ ਕਹਿ ਦੀਂ ਵੀ ਮੈਂ ਘਰੇ ਆ ਗਿਆ, ਮੈਂ ਤਾਂ ਹਜੇ ਮਹੀਨੇ ਨੂੰ ਆਊਂਗਾ ਸੀਜ਼ਨ ਲਾ ਕੇ, ਤੇ ਜੇ ਤੂੰ ਕਹਿੰਦਾ ਪਿੰਡ, ਪਿੰਡ ਮੈਂ ਤੇਰੇ ਬੰਦੇ ਭੇਜ ਦੂੰਗਾ, ਜੇ ਤੂੰ ਇੰਨੀਆਂ ਧਮਕੀਆਂ ਦਿੰਦਾ। ਉੱਤੋਂ ਧਮਕੀਆਂ ਦਿੰਦਾ ਜੀ, ਇੱਕ ਤਾਂ ਭੱਜ ਗਿਆ। ਇਹ ਬੰਦੇ ਨੇ ਮਹਾਰਾਸ਼ਟਰ ਤੋਂ ਵੀ ਪੈਸੇ ਪਵਾਏ ਹੋਏ ਆ, ਉਹਦਾ ਵੀ ਫੋਨ ਆਉਂਦਾ ਸੀ। ਇੱਕ ਦਿਨ ਮੈਂ ਫੋਨ ਚੱਕ ਲਿਆ। ਇਹ ਕਾਲੇ ਦੇ ਆਧਾਰ ਕਾਰਡ 'ਤੇ ਇਹਨੇ ਪੈਸੇ ਪਵਾਏ ਉੱਥੋਂ ਵੀ ਮੈਂ ਬੰਦਾ ਭੇਜ ਰਿਹਾ। ਇੱਕ ਕੋਈ ਮੋਗੇ ਦਾ ਆਧਾਰ ਕਾਰਡ ਆ, ਇਹ ਨਾ ਲੋਕਾਂ ਨੂੰ ਪੈਸੇ ਪੂਸੇ ਦਵਾਉਂਦਾ ਜੀ, ਲੋਕਾਂ ਨੂੰ ਪੈਸੇ ਦਵਾਉਂਦਾ ਤੇ ਆਧਾਰ ਕਾਰਡ ਤਾਂ ਲੈਂਦਾ ਹੀ ਆ ਵੀ ਚੈੱਕ ਕਰਨ ਲਈ। ਪਹਿਲੀ ਗੱਲ ਤਾਂ ਲੋਕਾਂ ਵਾਸਤੇ ਵੀ ਮਾੜੀ ਗੱਲ ਆ ਵੀ ਪੈਸੇ ਤੁਸੀਂ ਆਧਾਰ ਕਾਰਡ ਓਰੀਜਨਲ ਕਿਉਂ ਦਿੰਦੇ ਇਹੋ ਜਿਹੇ ਬੰਦੇ ਨੂੰ, ਹੈ ਨਾ? ਵੀ ਤੁਸੀਂ ਫੋਟੋ ਕਾਪੀ ਦਿਓ, ਇਹੋ ਜਿਹਾ ਬੰਦਾ ਫਰੋਡ। ਕਈਆਂ ਦੇ ਆਧਾਰ ਕਾਰਡ ਪਾ ਕੇ ਕਈਆਂ ਤੋਂ ਪੈਸੇ ਲੈ ਲੈਂਦਾ, ਪਰ ਇੰਨਾ ਕੁ ਮੂਰਖ ਬੰਦਾ, ਪੈਸੇ ਤਾਂ ਲੈ ਲੈਂਦਾ, ਪੈਸੇ ਆਪਦੇ ਖਾਤੇ 'ਚ ਪਵਾ ਲੈਂਦਾ, ਆਪਦੇ ਫੋਨ 'ਤੇ ਗੂਗਲ ਪੇ ਕਰਵਾ ਲੈਂਦਾ। ਉਹ ਆਧਾਰ ਕਾਰਡ ਮੈਨੂੰ ਉਹਨਾਂ ਨੇ ਭੇਜੇ। ਜਦੋਂ ਮੈਂ ਉਹਨਾਂ ਨੂੰ ਕਿਹਾ, ਯਾਰ ਮੇਰੇ ਨਾਲ ਲੱਗੇ ਤਾਂ ਬੰਦੇ ਯਾਰ, ਤੁਹਾਡੇ ਤੋਂ ਪੈਸੇ ਕਿਵੇਂ ਪਵਾ ਲਏ? ਪਰ ਪੈਸੇ ਇਹਨਾਂ ਨੇ ਰੱਬ ਜਾਣੇ। ਹੁਣ ਕੰਬਾਈਨ 'ਤੇ ਹਰੇਕ ਬੰਦੇ ਨੂੰ ਲੋੜ ਹੁੰਦੀ ਹੈ ਬੰਦੇ ਦੀ, ਹੈ ਨਾ, ਬੰਦਾ ਵੇਖਿਆ, ਚਲੋ ਮੇਰੇ ਤਾਂ ਗੁਆਂਢ ਦੇ ਬੰਦੇ ਆ ਨਾ, ਕੋਈ ਗੱਲ ਨਹੀਂ। ਮੈਂ ਤਾਂ ਹੁਣ ਜਿੰਨੀ ਜੋਗਾ, ਚਲੋ ਅੱਜ ਡਰਾਈਵਰ ਆਪਣਾ ਇਹ ਵੀ ਆ ਜਾਊਗਾ, ਦੋ ਡਰਾਈਵਰ ਆਪਣੇ ਉਸ ਮਸ਼ੀਨ 'ਤੇ ਵੀ ਲੱਭ ਗਏ ਆ। ਇਹ ਆਖੇ ਤੂੰ ਕਤਿੱਤਾਂ ਕਰਦਾ। ਦੱਸੋ ਵੀ ਬੰਦਾ ਇੱਥੇ ਕਤਿੱਤਾਂ ਕਰਨ ਆਇਆ ਕਿ ਕੰਮ ਕਰਨ ਆਇਆ? ਮੈਂ ਤਾਂ ਕੰਮ ਵਾਸਤੇ ਪੈਸੇ ਦਿੱਤੇ ਆ, ਸੀਜ਼ਨ ਹਜੇ ਫੁੱਲ ਹੋਣ ਚੱਲਿਆ ਤੇ ਭੱਜ ਗਏ। ਭੱਜੇ ਕੀ, ਪਤਾ ਨਹੀਂ ਕਿੰਨੀ ਕੁ ਥਾਈਂ ਗੱਲ ਕੀਤੀ ਆ। ਠੀਕ ਹੈ, ਉੱਤੋਂ ਬੰਦੇ ਦੇਖੋ ਇਹ ਧਮਕੀਆਂ। ਮੈਂ ਉਹ ਮੈਸੇਜ ਵੀ ਆਪਦਾ ਸੇਵ ਕਰ ਲਿਆ। ਮੈਂ ਕੋਈ ਨਹੀਂ, ਪਿੰਡ ਆਵਾਂਗੇ, ਦੱਸਾਂਗੇ। ਮੈਂ ਵੀ ਤਾਂ, ਮੈਂ ਆਖੇ ਮੈਂ ਮਥਰੇ ਹਾਂ, ਜੇ ਤੇਰਾ ਇਰਾਦਾ ਹੋਵੇ ਤਾਂ ਮਥਰੇ ਆ ਜਾ। ਮੈਂ ਕਿਹਾ, ਮੈਂ ਮੈਸੇਜ ਕੀਤਾ, ਮੈਂ ਕਿਹਾ ਸਵਾਦ ਤਾਂ ਤਾਂ ਸੀ ਤੂੰ ਮੈਨੂੰ ਇੱਥੇ ਦੱਸ ਕੇ ਜਾਂਦਾ ਵੀ ਮੈਂ ਭੱਜਣ ਲੱਗਾ ਤੇ ਜੇ ਕਰ ਲਾ ਜਿਹੜਾ ਕੁਛ ਕਰ। ਹੁਣ ਮਸ਼ੀਨ ਛੱਡ ਕੇ ਅਸੀਂ ਤੇਰੇ ਮਗਰ ਤੁਰੇ ਫਿਰੀਏ ਤੇ ਉਹ ਵੀ ਚੰਗੀ ਗੱਲ ਨਹੀਂ। ਹਾਂ, ਟਾਈਮ ਆ ਲੈਣ ਦੇ, ਉਦੋਂ ਸਾਰਾ ਕੁਛ ਹੋ ਜਾਂਦਾ ਹੁੰਦਾ, ਐਡੀ ਗੱਲ ਨਹੀਂ ਹੁੰਦੀ, ਟਾਈਮ ਟਾਈਮ ਦੀ ਗੱਲ ਹੁੰਦੀ ਆ। ਮੈਂ ਇਹਨੂੰ ਰੱਖਣ ਲੱਗਿਆਂ ਹੀ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਮਸ਼ੀਨਾਂ ਆਪਣੀਆਂ ਦੋ ਆ, ਤੇਰੀ ਜ਼ਿੰਮੇਵਾਰੀ, ਤੂੰ ਬੰਦੇ ਰੱਖਣੇ ਆ, ਪਰ ਇਹ ਬੰਦੇ ਨੇ ਆਹ ਕਰਤੂਤ ਕੀਤੀ। ਪਤਾ ਨਹੀਂ ਕਿੰਨੇ ਕੁ ਫੋਨ ਆਉਂਦੇ, ਕਿੰਨੇ ਕੁ ਬੰਦਿਆਂ ਨਾਲ ਇਹ ਬੰਦੇ ਨੇ ਮਾੜੀ ਕੀਤੀ। ਸ਼ਾਇਦ ਇਹ ਵੀਡੀਓ ਵੇਖ ਕੇ ਆਪਾਂ ਨੂੰ ਹੋਰ ਵੀ ਫੋਨ ਆਉਣ। ਇੱਕ ਦੋ ਦਿਨ ਮੈਂ ਤੁਹਾਡੇ ਫੋਨ ਨਾ ਵੀ ਚੱਕ ਸਕਾਂ, ਕਿਉਂਕਿ ਅੱਜ ਜੇ ਡਰਾਈਵਰ ਆ ਗਿਆ ਤਾਂ ਫਿਰ ਥੋੜ੍ਹੇ ਫ੍ਰੀ ਹੋ ਜਾਵਾਂਗੇ ਆਪਾਂ, ਨਹੀਂ ਤਾਂ ਓਨਾ ਟਾਈਮ ਆਪਾਂ ਨੂੰ ਇਹ ਮਸ਼ੀਨ ਆਪ ਚਲਾਉਣੀ ਪੈ ਰਹੀ ਆ।
ਬਸ ਇੰਨੀਆਂ ਗੱਲਾਂ ਕਰਨੀਆਂ, ਬਚੋ ਜੀ ਇਹਨਾਂ ਬੰਦਿਆਂ ਤੋਂ ਜਿੰਨਾ ਵੀ ਬਚ ਸਕਦੇ। ਫੋਟੋ ਵੀ ਪਾਵਾਂਗੇ, ਕਹਿੰਦਾ ਸੀ ਵੀਡੀਓ ਪਾਉਣਾ। ਬੰਦਾ ਜਦੋਂ ਇੱਥੇ ਛੱਡ ਕੇ ਤੁਸੀਂ ਨਿਕਲ ਗਏ ਦੋ ਮਸ਼ੀਨਾਂ, ਫਿਰ ਬੰਦਾ ਕੀ ਕਰੂਗਾ? ਵੀਡੀਓ ਤਾਂ ਪਾਊਗਾ, ਜਿੰਨੀ ਜੋਗਾ ਓਨਾ ਤਾਂ ਕਰੂਗਾ। ਬਾਕੀ ਇਹਦੇ ਮਨ ਦੇ ਭੁਲੇਖੇ, ਇਹ ਤਾਂ ਪਤਾ ਨਹੀਂ ਹੁੰਦਾ, ਪਰਮਾਤਮਾ ਨੂੰ ਪਤਾ ਕਿਹਦਾ ਭੁਲੇਖਾ ਨਿਕਲ ਜਾਣਾ ਨਾ। ਹੋ ਸਕਦਾ ਸਾਡੇ ਨਾਲੋਂ ਵੱਧ ਤਾਕਤਵਰ ਹੋਵੇ ਇਹ ਜਿਹੜਾ ਧਮਕੀਆਂ ਦਿੰਦਾ। ਠੀਕ ਹੈ ਜੀ, ਇਹ ਤਾਂ ਨਾਲ ਦੇ ਬੰਦੇ ਦੱਸਣਗੇ ਵੀ ਮੈਂ ਗਲਤ ਹਾਂ। ਅਸੀਂ ਇੱਕ ਦਿਨ ਬਹਿ ਕੇ ਸਾਰੇ ਵੀਡੀਓ, ਜਿਹੜੇ ਨਾਲ ਹੋਰ ਡਰਾਈਵਰ ਆਪਣੇ ਮੇਰੇ ਪਿੰਡ ਦੇ ਵੀ ਆ, ਰੋਟੀ ਵਾਲਾ ਮੁੰਡਾ, ਉਹ ਵੀ ਦੱਸਣਗੇ ਵੀ ਕਿਸ ਗੱਲ ਤੋਂ ਭੱਜੇ ਬਾਈ, ਪੈਸੇ ਨਹੀਂ ਦਿੰਦਾ ਕਿ ਕੀ ਚੱਕਰ ਆ। ਫਿਰ ਆਪਾਂ ਇੱਕ ਦਿਨ ਵੀਡੀਓ ਬਣਾਵਾਂਗੇ। ਚਲੋ ਠੀਕ ਹੈ ਜੀ, ਟਾਈਮ ਹੋ ਗਿਆ ਮਸ਼ੀਨ ਚਲਾਉਣ ਦਾ, ਹੁਣ ਆਪਾਂ ਮਸ਼ੀਨ ਚਲਾਉਂਦੇ ਹਾਂ। ਇੰਨੀਆਂ ਕੁ ਬੇਨਤੀਆਂ ਤੁਹਾਡੇ ਨਾਲ ਕਰਨੀਆਂ ਸੀ। ਧੰਨਵਾਦ ਜੀ।